कमिश्नरेट पुलिस अमृतसर ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮਿਹਨ ਦੇ ਤਹਿਤ ਅੱਜ ਏਡੀਸੀਪੀ શ્રી ਨਵਜੋਤ ਸੰਧੂ ਏਡੀਸੀਪੀ 3 ਤੇ શ્રી ਕਮਲਜੀਤ ਸਿੰਘ ਏਸੀਪੀ ਹੈੱਡਕੁਆਰਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਰਤੇਸ਼ ਮਹਿਰਾ ਉਰਫ ਇਸ਼ੂ ਵਾਸੀ ਬਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਬਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਆ ਜਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜਿਆਦਾ ਇਹਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਉਸ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਜੋ ਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਦੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਅੱਥੀ ਪੜਿਆ ਤੇ ਇਹਦੇ ਮਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨਾਂ ਹੋਵਾਂ ਚੱਲਿਆਂ ਦੀ ਜਾ ਰਹੀ ਪਹਿਲਾਂ ਸਰਕ ਤੋਂ ਸਿਗਨੀਫੀਕੈਂਟ ਜਿਹੜੀ ਵੇਚ ਵੇਚੂਗਾ ਜਾਂ ਲਿਆ ਦਿੱਤਾ ਤੋਂ ਤੋਂ ਇਨਵੈਸਟੀਗੇਸ਼ਨਸ ਕਰ ਰਹੇ ਆਂ ਐਂਡ ਅਰੋਗੇਸ਼ਨ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆਂ ਪਰੰਤੂ ਔਨ ਰਿਕਾਰਡ ਆ ਜਿਹੜਾ ਇੱਥੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀ ਇਹਨੇ ਇਹ ਤਾਂ ਪਹਿਲਾਂ ਕਿੰਨੇ ਵਾਰ ਕੀਤੀ ਕੰਮ ਤੇਰਾ ਕੱਲਾ ਹੀ ਹੋਰ ਦੇ ਖਾਂ ਇਹ ਕੱਲਾ ਹੀ ਕੱਲਾ ਜੇ ਤਾਂ ਵੀ ਫਾਦਰ ਸਾਹਿਬ ਦਾ ਹਵਾਲਾ ਦਿੱਤਾ ਉਹ ਵੀ ਨਾਲ ਉਸੇ ਕੰਮ ਤੇ ਨਹੀਂ ਇਹਦੇ ਫਾਦਰ ਉਹ ਪੂਜਿਆ ਬਣਾਉਣ ਦਾ ਕੰਮ ਉਹਦਾ ਹਵਾਲਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਸੀਗਾ ਜਿਹਦਾ ਸਾਹਮਣੇ ਅਸੀਂ ਆਪਣੇ ਅਸੀਂ ਆਪਣੇ ਇੱਕ ਤਰ੍ਹਾਂ ਦਾ ਲਿੰਕ ਵੀ ਨਹੀਂ ਮੁਸਲਮਾਨ ਨੇ ਨਹੀ ਉਹਦੇ ਨਾਲ ਕੋਈ ਨਹੀਂ ਲਿੰਕ ਕਿਸ ਤਰ੍ਹਾਂ ਬਣਿਆ ਉਹਦੇ ਨਾਲ ਜਿਹਦੇ ਕੋਲ ਯੂਸੀ ਤੋਂ ਬੈਕ ਕਰ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਆ ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਪਾਵਰ ਰੀਡਰ ਦਾ ਸਬੂਤ ਚਲੋਗੇ ਸਰ ਅੰਦਾਜ਼ਾ ਸੀ ਲੇਕਿਨ ਇੱਥੇ ਹੀ ਗਾਹ ਤਿੰਨ ਨੂੰ ਸਪਲਾਈ ਕਰਦਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਜਿਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕੰਮਿੰਦ ਮਿਲਿਆ ਪੱਕਾ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁਲਿਸ ਕਿਸ ਦਰਾਂ ਨਾਲ ਜਿਹੜੀ ਅਸੀਂ ਅਗਲੀ ਡਿਟੇਲ ਹੈ ਜਿਹੜੀ ਵਰਕਪੇਪਰ ਅਕਕੀ ਜਦ ਆਮ ਲੋਕਾਂ ਮੋਕ ਨਹੀਂ ਰਹਿੰਦਾ ਤੁਸੀਂ ਕਿਵੇਂ ਪੁਲਿਸ ਵਿੱਚ 잡 ਗਿਆ ਤੇ ਕੋਈ ਕੰਮ ਨਹੀਂ ਕਰਦਾ ਪ੍ਰੋਸੈਜੋਗ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿ ਤੁਨਾ ਕਿਤਾ ਕੋਈ ਨਾ ਕੋਈ ਜਿਹੜਾ ਅਨਸਾਭ ਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਦਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਕਰਦੇ ਆ ਤਕੀ ਨੇ ਇਹਨਾਂ ਨਾਲ ਵਿੱਤੀ ਗੁਪਟੀ ਉਹਦੇ ਨਾਲ ਕੋਟ ਕੋਈ ਆਇਆ ਗਿਆ ਹਲੇ ਸ਼ੁਰੂਆਤ ਕੀਤੀ ਇਹ ਕੋ ਡਿਟੇਲ ਮੰਗ ਜਿਹੜੀਆਂ ਪ੍ਰੋਪਰਟੀ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰਾਂਗੇ ਬੜਿਆ ਕੁਝ ਅਗਰ ਨਾ ਸੀ ਇਹ ਬਹੁਤਾ ਨਹੀਂ ਪੜਿਆ ਦਾ ਮਤਲਬ ਠੀਕ ਹੀ ਆ ਪੰਜ ਸਤ ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ ਨੋਮੀਨਲੀ ਮਤਲਬ ਜਨਤਾ ਦਾ ਆਮ ਲੈਵਲ ਹਾਂਜੀ ਹਾਂਜੀ ਆਮ ਦੁਕਾਨਾਂ ਦੇ ਆਪਣੇ ਪੈਦਲਿਆਂ ਨਾਲ ਨਾਲ ਕੰਮ ਕਰਦਾ ਸੀ ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਚਲ ਰਿਹਾ ਹੈ ਇਹਨਾਂ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਜਿਹੜੇ ਤੁਸੀਂ ਕਹਿੰਦੇ ਹੋ ਪੈਪਰ ਟੌਪ ਟੈਕਾਂ ਦੇ ਵਿੱਚ ਜਾਂ ਇਸ ਨੂੰ ਉਹਦੇ thro ਹੀ ਉਹਦੀ ਹਾਰ ਦੇ ਵਿੱਚ ਕਰਦਾ ਸੀ ਨਹੀਂ ਉਸ ਦਾ ਦੀ ਗੂਗਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਇਹ ਯੂਪੀ ਸਪਲਾਈ ਕਰਦਾ ਸੀ ਹਾਂਜੀ ਹਾਂ ਪੂਰੀ ਯੂਪੀ ਸਪਲਾਈ ਕਰਦਾ ਸੀ ਪੂਰੀ ਯੂਪੀ ਸਪਲਾਈ ਦੇ ਨਾਲ ਅਨੇਕ ਹੀ ਕੰਮ ਕਰਦਾ ਨਾਲੇ ਕੰਮ ਕਰਦਾ ਲੋਕ ਯੂਪੀ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈ ਰਾਜਸਥਾਨ ਤੋਂ ਵੀ ਨਾ ਘਰੇ ਖੇਤੀ ਖੇਤੀ ਨਹੀਂ ਹੁੰਦੀ ਇਹ ਯੂਪੀ ਦਾ ਹਿਏ ਦਾ ਲਿੰਕ ਮਿਲਿਆ ਐਜ਼ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜ ਕੱਲ ਮੇਨ ਹਾਰਡ ਭਨਵੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਜੀ ਖੁਦ ਕੀ ਈਜ਼ੀ ਮਨੀ ਦਾ ਹੀ ਬਗਾ ਜਿਹੜਾ ਅੱਜ ਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਥੀਮ ਦਾ ਕੰਪੀਅਰ ਇਹਦੇ ਨਾਲ ਬੈਕਵਰਡ ਲਿੰਕ ਇਸ ਤਰ੍ਹਾਂ ਦਿੱਤ ਹੋਇਆ ਹੈ ਇਸ ਬਾਰੇ ਇਹਦੀ ਜਾਣਕਾਰੀ ਦਿੱਤੀ ਹੋਈ ਹੈ ਉਹ ਅਸੀਂ ਚੋਕੈਂਡਰ ਇਨਵੈਸਟੀਗੇਸ਼ਨ ਉਹ ਸਾਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਡੀਟੇਲ ਕਿੰਨੀ ਕਿੰਨੀ ਸੜਕਾਂ ਦੇ ਕੋਈ ਕਿੰਨੇ ਲੱਖ ਜਿਹੜਾ ਪੜਿਆ ਗਿਆ ਉਹ ਆਪ ਵੀ ਪਰਸੋਂ ਸ੍ਰਮ ਮੀਰੀਆ ਵਿੱਚ ਉਹ ਉਹ ਇਨਵੈਸਟੀਗੇਸ਼ਨ ਦੌਰਾਨ ਸਾਰਾ ਸਰਵਿਸ ਕਰਾਂਗੇ ਜੀ ਦੋਲ ਜੀ ਕਿਹਦੀ ਗੱਲ ਆ ਵੀ ਸਮਝੋ ਸਰ ਕੋਈ ਜੰਗੜਾ ਤਗੜਾ ਨੈਟਵਰਕ ਚੱਲ ਰਿਹਾ ਤੇ ਯਾਰ ਸਾਡੇ ਸਾਡੇ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਮਤਲਬ ਇੰਨੇ ਡਰੱਗਸ ਦੇ ਬੰਦੇ बार-बार ਜਿਹੜੇ ਕਾਬੂ ਕਰਨੇ ਆ ਜਾਂ ਹੋਰ ਕਰਨੇ ਆ ਸੜੀ ਕਿ ਜੇ ਮੈਟਰੋ ਕਾਮਯਾਬੀ ਆ ਪੁਲਿਸ ਬੜੀ ਅਨਤਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਜਿਹੜੇ ਸਿੱਟੇ ਵਜੋਂ ਜਿਹੜੇ ਸਾਰੇ ਗੰਦੇ ਸੀ ਜਿਹੜੇ ਇੱਥੇ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਨਾ ਵੀ ਸ਼ੱਕ ਨੂੰ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਆਫਾ ਹੋ ਜਾਂਦਾ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਜਿੱਦੋਂ ਨਾ ਕਿਤੋਂ ਵੀਦੋਂ ਨਾ ਕਿਤੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ